ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਮਾਤਾ ਕਲਸਾ ਸੇਵਾ ਸੁਸਾਇਟੀ ਦੇ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਜੋ ਹੈ ਉਸ ਦਾ ਆਯੋਜਨ ਕੀਤਾ ਗਿਆ। ਮੈਂ ਦੱਸ ਦਿਆਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਇਸ ਮੌਕੇ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ ਸਰਦਾਰ ਬਿੰਦਰ ਸਿੰਘ ਬਾਗੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਇਸ ਪੂਰੇ ਫੰਕਸ਼ਨ ਨੂੰ POSU-NAMA ਚੈਨਲ ਨੇ ਕਵਰ ਕੀਤਾ ਹੈ। ਮੈਂ ਇੱਥੇ ਦੱਸ ਦਿਆਂ ਕਿ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਜ਼ੁਬਾਨੀ ਜਿਹੜਾ ਹੈ, ਕੰਠ ਜਿਹੜਾ ਹੈ, ਉਹ ਕਰਕੇ ਆਵਾਮ ਦੇ ਸਾਹਮਣੇ, ਆਈਆਂ ਸੰਗਤ ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ 5 ਤੋਂ 16 ਸਾਲ ਦੇ ਬੱਚਿਆਂ ਦੀ ਇਹ ਪ੍ਰਤੀਯੋਗਿਤਾ ਜਿਹੜੀ ਹੈ ਔਰ ਬਾ ਕਮਾਲ ਰਹੀ ਹੈ। ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਤੁਸੀਂ ਉਸ ਵੇਲੇ ਕਿੰਨੀ ਜ਼ਿਆਦਾ ਸੰਗਤ ਸੀਗੀ ਔਰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ 15 ਸਾਲ ਪਹਿਲਾਂ, ਮਤਲਬ 16ਵਾਂ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਕੰਠ ਪ੍ਰਤੀਯੋਗਿਤਾ ਦਾ 16ਵਾਂ ਸਾਲ ਜਿਹੜਾ ਹੈ ਉਹ ਮਤਲਬ ਇਸ ਬੱਚਿਆਂ ਨੂੰ ਲੈ ਕੇ, ਇਹਨਾਂ ਬੱਚਿਆਂ ਨੂੰ ਲੈ ਕੇ ਮਨਾਇਆ ਜਾ ਰਿਹਾ ਹੈ। ਔਰ ਇੱਥੇ ਬੋਲਦਿਆਂ ਬਕਾਇਦਾ ਤੌਰ ਤੇ ਬੁਲਾਰਿਆਂ ਨੇ ਇਸ ਪ੍ਰਤੀਯੋਗਿਤਾ ਦੀ ਸ਼ਲਾਘਾ ਕੀਤੀ ਹੈ ਔਰ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਤੀਯੋਗਿਤਾਵਾਂ ਨੇ ਉਹ ਆਯੋਜਨ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਬੱਚਿਆਂ ਦੇ ਭਵਿੱਖ ਨੂੰ ਬਾਣੀ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਔਰ ਸਤਿਗੁਰਾਂ ਦੀ ਜੀਵਨੀ ਦੇ ਨਾਲ ਬੱਚਿਆਂ ਦੇ ਨੂੰ ਜੋੜਿਆ ਜਾਵੇ ਔਰ ਉਹਨਾਂ ਦੀ ਬਾਣੀ ਨੂੰ ਜਿਹੜਾ ਹੈ ਉਹ ਕੰਠ ਕਰਵਾਇਆ ਜਾਵੇ। ਇਸ ਮੌਕੇ ਦੇ ਉੱਪਰ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ ਜ਼ੁਬਾਨੀ ਜਿਹੜੇ ਹੈ ਉਹ ਸੰਗਤ ਦੇ ਰੂਬਰੂ ਕੀਤੇ ਨੇ ਔਰ ਬਹੁਤ ਸਾਰੇ ਬੁਲਾਰਿਆਂ ਨੇ ਗੱਲਬਾਤ ਵੀ ਕੀਤੀ ਹੈ। ਆਓ ਮਾਰਦੇ ਹਾਂ ਛੋਟੇ-ਛੋਟੇ ਬੱਚਿਆਂ ਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ ਜੋ ਉਚਾਰਨ ਕੀਤੇ ਜਾ ਰਹੇ ਨੇ ਉਹ ਅਤੇ ਬੁਲਾਰਿਆਂ ਨੇ ਇਸ ਮੌਕੇ ਦੇ ਉੱਪਰ ਕੀ ਕਿਹਾ ਹੈ। ਆਓ ਮਾਰਦੇ ਹਾਂ ਇਸ ਪੂਰੀ ਪ੍ਰਤੀਯੋਗਿਤਾ ਤੇ ਇੱਕ ਨਜ਼ਰ।
ਸਾਡੇ ਵਿੱਚ ਸ਼੍ਰੀ ਦੀਪ ਚੰਦ ਜੱਸਲ ਜੀ, engineer, retired deputy chief engineer, PSPCL ਤੋਂ ਰਿਟਾਇਰ ਹੋਏ ਹਨ, ਡਿਪਟੀ ਚੀਫ ਇੰਜੀਨੀਅਰ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣੇ ਜੀਵਨ ਦਾ ਇੱਕ ਇੱਕ ਪਲ ਮਾਨਵਤਾ ਦੀ ਸੇਵਾ ਲਈ ਲਗਾਇਆ ਹੋਇਆ ਹੈ। ਇੱਥੋਂ ਤੱਕ ਕੋਈ ਕੋਈ ਸੂਰਮਾ ਸਾਧ ਸੰਗਤ ਜੀ ਇਸ ਤਰ੍ਹਾਂ ਦਾ ਕਿਸੇ ਕੌਮ ਵਿੱਚ ਪੈਦਾ ਹੁੰਦਾ ਹੈ ਜੋ ਕਿ ਸਮਾਜ ਦੀ ਖਾਤਰ, ਜਿਵੇਂ ਸਾਹਿਬ ਕਾਂਸ਼ੀ ਰਾਮ ਜੀ ਸਨ, ਸਮਾਜ ਦੀ ਖਾਤਰ ਆਪਣਾ ਘਰ-ਬਾਰ ਤਿਆਗਿਆ, ਆਪਣਾ ਪਰਿਵਾਰ ਤਿਆਗਿਆ, ਆਪਣੇ ਸਰਵਿਸ ਦੇ ਰਿਟਾਇਰਡ ਜੋ ਫੰਡ ਸਨ, ਉਸ ਰਵਿਦਾਸੀਆ ਕੌਮ ਦੀ ਸੇਵਾ ਲਈ ਲਗਾਏ। ਇਹ ਉਹ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਧ ਸੰਗਤ ਜੀ, ਇਹ ਉਹ ਸ਼ਖਸੀਅਤ ਹਨ ਜੋ 24 ਘੰਟੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਪ੍ਰਚਾਰ ਪ੍ਰਸਾਰ ਕਰਨ ਲਈ ਤਤਪਰ ਰਹਿੰਦੇ ਹਨ। ਇਹਨਾਂ ਨੇ ਇੱਕ ਸਾਲ ਪਹਿਲਾਂ ਅਣਖ ਜਗਾਓ ਯਾਤਰਾ ਸਾਰੇ ਪੰਜਾਬ ਦੇ ਵਿੱਚ ਕੀਤੀ ਸੀ, ਜਿਸ ਦਾ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ। ਇਹਨਾਂ ਦੀ ਜੋ ਟੀਮ ਹੈ, ਦਿਨ ਰਾਤ ਬਾਬਾ ਸਾਹਿਬ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਪ੍ਰਚਾਰ ਕਰਨ ਵਾਸਤੇ ਲੱਗੀ ਰਹਿੰਦੀ ਹੈ। ਪਟਿਆਲੇ ਦੇ ਵਿੱਚ ਇਹਨਾਂ ਦੀ ਟੀਮ ਨੇ ਮਿਲ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੇ ਨਾਂ ਤੇ ਊਰਜਾ ਭਵਨ ਦੀ ਉਸਾਰੀ ਕੀਤੀ ਹੈ, ਜੋ ਕਿ ਤਿੰਨ ਮੰਜ਼ਿਲਾ ਹੈ, ਜਿਸ ਦੇ ਵਿੱਚ ਜੋ ਵੀ ਬੱਚੇ ਪਟਿਆਲੇ ਪੜ੍ਹਨ ਜਾਂਦੇ ਹਨ, ਉਹ ਬੱਚੇ ਉਸ ਊਰਜਾ ਭਵਨ ਦੇ ਵਿੱਚ ਆ ਕੇ ਰਹਿੰਦੇ ਹਨ ਫ੍ਰੀ, ਔਰ ਉਹਨਾਂ ਨੂੰ, ਉਸ ਬੱਚਿਆਂ ਨੂੰ ਖਾਣਾ ਵੀ ਫ੍ਰੀ ਦਿੱਤਾ ਜਾਂਦਾ ਹੈ, ਉਹਨਾਂ ਦੀ ਰਿਹਾਇਸ਼ ਦਾ ਉੱਥੇ ਫ੍ਰੀ ਪ੍ਰਬੰਧ ਕੀਤਾ ਜਾਂਦਾ ਹੈ। ਹੁਣ 2 ਮਿੰਟ ਕਹਿਣ ਨੂੰ ਮਨ ਨਹੀਂ ਕਰਦਾ, ਪਰ ਟਾਈਮ ਵੀ ਬਹੁਤ ਸਕੇਅਰਸ ਹੈ ਕਿ ਕਿਉਂਕਿ ਅੱਜ ਦਾ ਇਹ ਜੋ ਸਮਾਂ ਹੈ, ਬੱਚਿਆਂ ਦਾ ਸਮਾਂ ਹੈ, ਤੇ 2 ਮਿੰਟ ਲਈ ਜੱਸਲ ਸਾਹਿਬ ਆਪਣੇ ਬਾਰੇ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ ਜੀ। ਮਿਸਟਰ ਫਕੀਰ ਚੰਦ ਜੱਸਲ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਜਿਹੜਾ ਮਾਤਾ ਕਲਸਾ ਜੀ ਦੇ ਨਾਂ ਤੇ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਉਸ ਨੂੰ ਕੰਠ ਕਰਕੇ ਬੱਚਿਆਂ ਦੇ ਕੋਲੋਂ ਸੁਣਨਾ ਅਤੇ ਬੱਚਿਆਂ ਦੇ ਨਾਲ ਉਹਨਾਂ ਦੇ ਮਾਂ-ਬਾਪ ਨੂੰ ਵੀ ਪ੍ਰੇਰਿਤ ਕਰਨਾ। ਸੋ ਮੈਨੂੰ ਇਹ ਪਹਿਲੀ ਵਾਰ ਮੌਕਾ ਮਿਲਿਆ ਕਿ ਮੈਂ ਇਸ ਫੰਕਸ਼ਨ ਦੇ ਵਿੱਚ ਆਇਆ। ਭੈਣ ਲੋਈ, ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹੜੀ ਪੂਰੀ ਸੁਸਾਇਟੀ ਹੈ।
ਮੈਂ ਸਿਰਫ ਇੰਨਾ ਕੁ ਕਹਿਣਾ ਚਾਹੁੰਦਾ ਕਿ ਪਰਮਾਰਥ ਦੇ ਨਾਲ ਜੇਕਰ ਜੁੜਨਾ ਹੈ
ਕੰਮ ਹੋ ਗਿਆ ਅੰਦਰ।
ਤੇ ਸਾਨੂੰ ਬਾਣੀ ਦੇ ਨਾਲ ਜੁੜੇ ਤੋਂ ਬਿਨਾਂ ਗੱਲ ਨਹੀਂ ਬਣਨੀ।
ਪਹਿਲਾਂ ਬਹੁਤ ਸੀਗਾ, ਹੁਣ ਬਾਕੀ ਖੋਲ੍ਹੀਆਂ ਪਏ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਉਪਦੇਸ਼ ਹੈ, ਜੇਕਰ ਆਪਾਂ ਉਹਨਾਂ ਤੇ ਚੱਲਣਾ ਆ ਤੇ ਫਿਰ ਜਾਤਾਂ ਪਾਤਾਂ ਨੂੰ ਛੱਡ ਕੇ
ਏਸੀ ਹੈ ਜਰਾ ਇੱਥੇ।
ਆਪਣੇ ਵਿੱਚ ਗੁਣ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰੀਏ,
ਐਗਜ਼ੌਸਟ ਹੋਣੇ ਚਾਹੀਦੇ ਆ।
ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ
ਐਗਜ਼ੌਸਟ ਹੋਣੇ ਨਹੀਂ ਗੇ।
ਜੋ ਸ਼ਬਦ ਹੈ ਕਿ ਜੋ ਕੁਲ ਸਾਧੂ ਵੈਸ਼ਨੋ ਹੋਏ, ਵਰਨ ਅਵਰਨ ਰੰਕ ਨੇ ਈਸਰ, ਬਿਮਲ ਵਾਸ ਜਾਨੀਏ ਜਗ ਸੋਏ।
ਬੰਦ ਆ।
ਬ੍ਰਾਹਮਣ ਵੈਸ ਸੂਦਰ ਖੱਤਰੀ, ਡੋਮ ਚੰਡਾਲ ਮਲੇਛ ਮਲ ਸੋਏ। ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਰੇ ਤਾਰੇ ਕੁਲ ਦੋਏ। ਸੋ ਸਾਨੂੰ ਜੇਕਰ ਗੁਰੂਆਂ ਦੇ ਉਪਦੇਸ਼ ਤੇ ਚੱਲਣਾ ਹੈ ਤੇ ਜਦੋਂ ਅਸੀਂ ਗੁਣ ਗ੍ਰਹਿਣ ਕਰ ਲਵਾਂਗੇ ਤਾਂ ਫਿਰ ਪੂਰੀ ਮਨੁੱਖਤਾ ਲਈ ਅਸੀਂ ਕੋਈ ਕਦਮ ਚੱਕ ਸਕਦੇ ਹਾਂ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਸਿਫਤ ਦੇ ਵਿੱਚ ਪੰਜਵੇਂ ਪਾਤਸ਼ਾਹ ਲਿਖਦੇ ਆ, ਰਵਿਦਾਸ ਭਗਵੰਤਾ ਢੋਰ ਨਹੀਂ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਤਿਨ ਹਰ ਦਰਸ਼ਨ ਪਾਇਆ। ਸੋ ਗੁਰੂ ਮਹਾਰਾਜ ਦਾ ਜਿਹੜਾ ਫਲਸਫਾ ਹੈ ਉਹਨੂੰ ਜੇਕਰ ਆਪਾਂ ਅੱਗੇ ਲੈ ਕੇ ਜਾਣਾ ਆ ਤੇ ਬਾਣੀ ਜਿਹੜੀ ਆ ਇਹ ਕੰਠ ਕਰਨ ਦਾ ਮਤਲਬ ਆ ਕਿ ਅਸੀਂ ਸਿਮਰਨ ਕਰ ਸਕੀਏ। ਜੇਕਰ ਆਪਾਂ ਦੇਖ ਕੇ ਪੜਾਂਗੇ ਤਾਂ ਸਾਡਾ ਧਿਆਨ ਬਾਹਰ ਰਹਿਣਾ ਤੇ ਫਿਰ ਸਾਡਾ ਜਿਹੜਾ ਮਨ ਆ ਉਹ ਇਕਾਗਰਤਾ ਦੇ ਵਿੱਚ ਨਹੀਂ ਜਾ ਸਕਦਾ। ਅਤੇ ਜਿੰਨੀ ਦੇਰ ਤੱਕ ਅਸੀਂ ਮਨ ਨੂੰ ਇਕਾਗਰ ਕਰਕੇ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਦੇ ਨਹੀਂ ਤਾਂ ਅਸੀਂ ਪਰਮਾਤਮਾ ਦੇ ਰਸਤੇ ਤੋਂ ਬਹੁਤ ਦੂਰ ਹੁੰਦੇ ਹਾਂ। ਸੋ ਅੱਜ ਦੇ ਦਿਨ ਤੇ ਮੈਂ ਪੂਰੀ ਸੁਸਾਇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਦੇ ਪੇਰੈਂਟਸ ਦਾ ਵੀ, ਜਿਹੜੇ ਉਹ ਬਹੁਤ ਹੀ ਵੱਡਾ ਉਪਰਾਲਾ ਕਰ ਰਹੇ ਆ, ਕਿਉਂਕਿ ਬਾਣੀ ਜਿਹੜੀ ਆ ਇਹ ਜੀਵਨ ਦਾ ਰਸਤਾ ਹੈ। ਜੇਕਰ ਅਸੀਂ ਇਸ ਰਸਤੇ ਨੂੰ ਅਪਣਾਵਾਂਗੇ ਤਾਂ ਤਾਂ ਹੀ ਕੁਝ ਕਰ ਪਾਵਾਂਗੇ, ਨਹੀਂ ਤਾਂ ਨਹੀਂ ਕਰ ਪਾਵਾਂਗੇ। ਸੋ ਮੈਂ ਜ਼ਿਆਦਾ ਕੁਛ ਨਾ ਬੋਲਦਾ ਹੋਇਆ, ਕਿਤੇ ਫੇਰ ਮੌਕਾ ਮਿਲਿਆ ਮੀਟਿੰਗ ਦੇ ਵਿੱਚ ਗੱਲਬਾਤ ਕਰਾਂਗੇ। ਸੋ ਸਾਰਿਆਂ ਨੂੰ ਮੈਂ ਅੱਜ ਦੇ ਦਿਨ ਤੇ ਵਧਾਈ ਦਿੰਦਾ। ਆਓ ਗੁਰੂ ਮਹਾਰਾਜ ਦਾ ਜੈਕਾਰਾ ਲਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਕੀਮਤੀ ਸਮਾਂ ਕੱਢਿਆ ਸਾਡੇ ਲਈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਮਾਤਾ ਖਾਲਸਾ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰਸ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਵੀ। ਤੁਸੀਂ ਆਪਣਾ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਇੰਨੇ ਚੰਗੇ ਤਰੀਕੇ ਨਾਲ ਤੁਸੀਂ ਗੁਰਬਾਣੀ ਦੀ ਸਿੱਖਿਆ ਵੀ ਦਿੱਤੀ ਹੈ ਤੇ ਉਹਨਾਂ ਨੇ ਇੰਨੇ ਚੰਗੇ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਵੀ ਕੀਤਾ ਤੇ ਬਹੁਤ ਬਹੁਤ ਮੁਬਾਰਕਾਂ ਉਹਦੇ ਲਈ। ਤੇ ਮੇਰਾ ਬਸ ਇੱਕ ਛੋਟਾ ਜਿਹਾ ਮੈਸੇਜ ਹੈ ਤੇ ਹੁਣ ਜਿੱਦਾਂ ਅਸੀਂ ਪੜ੍ਹ ਕੇ ਅੱਗੇ ਵਧੀਆ ਜੌਬਸ ਤੇ ਲੱਗਦੇ ਹਾਂ, ਕਿਤੇ ਵੀ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਅਸੀਂ ਸੈਟਲ ਹੁੰਦੇ ਹਾਂ, not just in India, ਬਾਹਰ ਵੀ, ਬਾਹਰਲੇ ਮੁਲਕਾਂ 'ਚ ਵੀ। ਤੇ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੇ ਲਈ ਬਣਦੀ ਹੈ, ਜਦੋਂ ਵੀ ਅਸੀਂ ਕਿਸੇ ਆਪਣੇ ਨਾਲ ਦੇ ਕਿਸੇ ਸਾਥੀ ਨਾਲ ਗੱਲ ਕਰਦੇ ਹਾਂ ਜਾਂ ਫਿਰ ਆਪਣੇ ਸੀਨੀਅਰਸ ਨਾਲ, ਆਪਣੇ ਜੂਨੀਅਰਸ ਨਾਲ ਗੱਲ ਕਰਦੇ ਹਾਂ, ਉਹਦੇ 'ਚ ਇਹ ਚੀਜ਼ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਸਾਨੂੰ ਪਤਾ ਹੋਵੇ ਕਿ ਅਸੀਂ ਕਿੱਥੋਂ ਆਏ ਹਾਂ, ਸਾਡੀ ਹਿਸਟਰੀ ਕੀ ਹੈ ਤੇ ਅਸੀਂ ਉਹਨੂੰ ਡਿਫੈਂਡ ਕਿੱਦਾਂ ਕਰਨਾ, ਅਸੀਂ ਉਹਨੂੰ ਅੱਗੇ ਕੈਰੀ ਕਿੱਦਾਂ ਕਰਨਾ। ਤੇ ਉਹਦੇ ਵਿੱਚ ਵੀ ਜਿਹੜੀ ਸਭ ਤੋਂ ਬਹੁਤ ਇੰਪੋਰਟੈਂਟ ਤੇ ਬਹੁਤ ਜ਼ਰੂਰੀ ਚੀਜ਼ ਇਹ ਹੈ ਕਿ ਸਾਨੂੰ ਪਤਾ ਹੋਵੇ ਕਿ ਬਾਬਾ ਸਾਹਿਬ ਕੌਣ ਸੀਗੇ ਤੇ ਗੁਰੂ ਰਵਿਦਾਸ ਮਹਾਰਾਜ ਜੀ ਕੌਣ ਸੀਗੇ, ਫੂਲੇ ਸਾਹਿਬ ਕੌਣ ਸੀਗੇ, ਉਹਨਾਂ ਦੀ ਹਿਸਟਰੀ ਕੀ ਸੀ, ਉਹਨਾਂ ਨੇ ਕੀਤਾ ਕੀ, ਠੀਕ ਹੈ ਜੀ। ਤੇ ਉਹਦੇ ਵਿੱਚ ਵੀ ਹੁਣ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੋਵੇ, ਪਹਿਲਾਂ ਸਾਨੂੰ ਆਪ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਸਾਡੇ ਲਈ ਕੀ ਕੀਤਾ, not just ਕਿ ਉਹ ਕਿੱਥੋਂ ਆਏ ਸੀਗੇ ਜਾਂ ਫਿਰ ਉਹਨਾਂ ਦਾ ਜਨਮ ਕਦੋਂ ਹੋਇਆ ਸੀਗਾ ਜਾਂ ਫਿਰ ਉਹਨਾਂ ਨੇ ਸਾਨੂੰ ਰਿਜ਼ਰਵੇਸ਼ਨ ਦਿੱਤੀ, not just that. ਉਸ ਤੋਂ ਅੱਗੇ ਵੀ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਿਰਫ ਧਾਰਮਿਕ ਨਹੀਂ, ਉਹਨਾਂ ਨੇ ਇਕਨੋਮਿਕ ਲੈਵਲ ਤੇ, ਉਹਨਾਂ ਨੇ ਹਿਸਟੋਰੀਕਲ ਲੈਵਲ ਤੇ ਵੀ ਸਾਡੇ ਲਈ ਬਹੁਤ ਕੁਝ ਕੀਤਾ। ਤੇ ਇੱਕ ਛੋਟੀ ਜਿਹੀ ਚੀਜ਼ ਹੈ, ਤੁਸੀਂ ਸਾਹਮਣੇ ਪੋਸਟਰ ਦੇਖ ਸਕਦੇ ਹੋ, ਉਸ ਪੋਸਟਰ ਦੇ ਉੱਤੇ ਇੱਕ ਸਕੈਨਰ ਲੱਗਾ ਹੋਇਆ ਹੈ, ਉਹਦਾ ਉੱਤੇ ਲਿਖਿਆ ਹੋਇਆ ਸਕੈਨ ਟੂ ਜੁਆਇਨ। ਤੁਸੀਂ ਬਸ ਇੱਕ ਕੰਮ ਕਰਨਾ, ਤੁਸੀਂ ਆਪਣੇ ਫੋਨ ਦਾ ਕੈਮਰਾ ਖੋਲ ਕੇ, ਅੱਜ ਕੱਲ੍ਹ ਸਾਰਿਆਂ ਕੋਲ ਸਮਾਰਟਫੋਨ ਹੈਗੇ ਆ, ਆਪਣੇ ਫੋਨ ਦਾ ਕੈਮਰਾ ਖੋਲ ਕੇ ਤੁਸੀਂ ਬਸ ਉੱਤੇ ਪੁਆਇੰਟ ਕਰਨਾ, ਇੱਕ ਲਿੰਕ ਤੁਹਾਨੂੰ ਦਿਖੂਗਾ, ਉੱਤੇ ਤੁਸੀਂ ਕਲਿੱਕ ਕਰਨਾ। ਉਹਦੇ ਨਾਲ ਕੀ ਹੋਣਾ, ਇੱਕ ਵੈਬਸਾਈਟ ਖੁੱਲਣੀ ਹੈ baws.in ਕਰਕੇ, B for Bombay, AWS.in। ਹੁਣ ਇਸ ਵੈਬਸਾਈਟ ਤੇ ਬਾਬਾ ਸਾਹਿਬ ਦੀ ਜਿੰਨੀ ਵੀ ਰਾਈਟਿੰਗਸ ਨੇ, ਜੋ ਵੀ ਉਹਨਾਂ ਨੇ ਅੱਜ ਤੱਕ ਉਹਨਾਂ ਦੇ ਟਾਈਮ ਤੇ ਉਹਨਾਂ ਨੇ ਜਿੰਨੀਆਂ ਵੀ ਕਿਤਾਬਾਂ ਲਿਖੀਆਂ, ਜਿੰਨੇ ਵੀ ਉਹਨਾਂ ਨੇ ਥੀਸਿਸ ਲਿਖੀਆਂ, ਜੋ ਉਹਨਾਂ ਦਾ PhD ਦਾ ਕੰਮ ਸੀ, ਉਹ ਸਭ ਤੁਹਾਨੂੰ ਇੱਥੇ ਮਿਲੂਗਾ, ਇੰਗਲਿਸ਼ 'ਚ ਵੀ, ਹਿੰਦੀ 'ਚ ਵੀ, ਦੋਵੇਂ ਲੈਂਗੁਏਜਸ 'ਚ। ਪੰਜਾਬੀ 'ਚ ਨਹੀਂ ਹੈ ਹਾਲੇ, ਪੰਜਾਬੀ 'ਚ ਅਸੀਂ ਐਡ ਕਰਾਂਗੇ ਇਹਦੇ ਤੇ ਹੋਰ। ਪਰ ਉੱਤੇ ਜਾ ਕੇ ਰਾਦਰ ਦੈਨ ਅਸੀਂ ਫੇਸਬੁੱਕ ਤੇ ਜਾਂ ਫਿਰ ਇੰਸਟਾਗ੍ਰਾਮ ਤੇ ਆਪਣਾ ਟਾਈਮ ਸਪੈਂਡ ਕਰੀਏ, ਤੁਸੀਂ ਇੱਥੇ ਪਲੀਜ਼ ਜਾਓ, ਖੋਲੋ ਤੇ ਬਾਬਾ ਸਾਹਿਬ ਦੀ ਰਾਈਟਿੰਗਸ ਨੂੰ ਪੜ੍ਹੋ। ਇੱਥੇ ਬਹੁਤ ਚੰਗੇ ਤੇ ਬਹੁਤ ਸਿੰਪਲ ਤਰੀਕੇ ਨਾਲ ਤੁਸੀਂ ਸਰਚ ਵੀ ਕਰ ਸਕਦੇ ਹੋ। ਜੇ ਤੁਸੀਂ ਇਹ ਸਰਚ ਕਰਨਾ ਕਿ ਉਹਨਾਂ ਨੇ 1932 ਚ ਕੀ ਕੀਤਾ ਜਾਂ ਫਿਰ ਉਹਨਾਂ ਦੇ ਫੂਲੇ ਸਾਹਿਬ ਬਾਰੇ ਕੀ ਵਿਚਾਰ ਸੀਗੇ ਜਾਂ ਫਿਰ ਉਹ ਰਾਮ ਜਾਂ ਕਿਸੇ ਵੀ ਹਿੰਦੂ ਦੇਵੀ ਦੇਵਤਾ ਬਾਰੇ ਕੀ ਸੋਚਦੇ ਸੀਗੇ, ਤੁਹਾਨੂੰ ਸਭ ਉੱਥੇ ਮਿਲ ਜਾਊਗਾ। ਸਿੰਪਲ ਸਰਚ ਕਰਨੀ ਹੈ। ਤੇ ਅਗੇਨ ਲਾਸਟ ਗੁਜ਼ਾਰਿਸ਼ ਬਸ ਇਹੀ ਹੈ ਕਿ ਤੁਸੀਂ ਜਾਣ ਤੋਂ ਪਹਿਲਾਂ ਤੁਸੀਂ ਸਕੈਨਰ ਸਕੈਨ ਕਰਨਾ ਆਪਣੇ ਫੋਨ ਤੇ, ਵੈਬਸਾਈਟ ਖੋਲ ਕੇ ਲੈ ਕੇ ਜਾਣੀ ਹੈ ਤੇ ਆਪ ਪਹਿਲਾਂ ਪੜ੍ਹਨਾ ਤੇ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਵੀ ਬਾਬਾ ਸਾਹਿਬ ਦੀ ਰਾਈਟਿੰਗਸ ਬਾਰੇ, ਉਹਨਾਂ ਦੇ ਲਾਈਫ ਤੇ ਮਿਸ਼ਨ ਬਾਰੇ ਐਨਕਰੇਜ ਕਰਨਾ ਤੇ ਉਹਨਾਂ ਨੂੰ ਉਸ ਬਾਰੇ ਦੱਸਣਾ। ਬਸ ਇਹੀ ਛੋਟਾ ਜਿਹਾ ਮੈਸੇਜ ਸੀਗਾ ਜੀ ਮੇਰਾ। Thank you.
ਦੀ ਪਾਵਨ ਪਵਿੱਤਰ ਹਜ਼ੂਰੀ 'ਚ ਮਾਤਾ ਕਲਸਾ ਸੁਸਾਇਟੀ ਰਜਿਸਟਰਡ ਪੰਜਾਬ, ਮਾਨਯੋਗ ਮੇਰੀਆਂ ਸਤਿਕਾਰਯੋਗ ਭੈਣਾਂ ਵੱਲੋਂ ਔਰ ਸਤਿਗੁਰੂ ਰਵਿਦਾਸ ਭਵਨ ਪੌੜਾ ਕਲੋਨੀ ਬੀ ਦੀ ਸਮੁੱਚੀ ਟੀਮ ਵੱਲੋਂ ਔਰ ਉਹਨਾਂ ਦੇ ਨਾਲ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਸਤਿਗੁਰੂ ਰਵਿਦਾਸ ਜੋ ਕੰਠ ਭਗਤੀ ਪ੍ਰੋਗਰਾਮ ਬੱਚਿਆਂ ਦਾ ਰੱਖਿਆ ਗਿਆ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਸਾਡੇ ਬਹੁਤ ਸਤਿਕਾਰਯੋਗ ਜਨਾਗਰ ਸਾਹਿਬ ਔਰ ਐਕਸ਼ਨ ਪੁਰਸ਼ੋਤਮ ਜੀ ਔਰ ਜਿੰਨੇ ਵੀ ਸਤਿਕਾਰਯੋਗ ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਪਹੁੰਚੇ ਨੇ, ਆਓ ਫਤਿਹ ਬੁਲਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਬੱਚਿਆਂ ਦੇ ਸੰਬੰਧ ਦੇ ਵਿੱਚ ਜੋ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ ਐਜੂਕੇਸ਼ਨ ਨੂੰ ਲੈ ਕੇ, ਪੜ੍ਹਾਈ ਇੱਕ ਉਹ ਸ਼ੇਰਨੀਆਂ ਦੁੱਧ ਹੈ ਜੋ ਪੀਏਗਾ ਉਹ ਦਿਹਾੜੇਗਾ। ਬਾਬਾ ਸਾਹਿਬ ਡਾਕਟਰ BR AMBADKar ਜੀ ਨੇ ਵੀ ਇਸੇ ਐਜੂਕੇਸ਼ਨ ਦੇ ਆਧਾਰ ਤੇ ਸਾਨੂੰ ਸਾਰੇ ਹੱਕ ਔਰ ਹਕੂਕ ਲੈ ਕੇ ਦਿੱਤੇ ਨੇ। ਉਹਨਾਂ ਹੱਕਾਂ ਹਕੂਕਾਂ ਦੀ ਬਦੌਲਤ ਅਸੀਂ ਅੱਜ ਪੜ੍ਹ ਲਿਖ ਗਏ ਹਾਂ। ਜੱਜ, ਵਕੀਲ, ਡਾਕਟਰ, ਇੱਥੇ ਤੱਕ ਕਿ ਦੇਸ਼ ਦੇ ਰਾਸ਼ਟਰਪਤੀ ਵੀ ਅਗਰ ਸਾਡੇ ਲੇਡੀਜ਼ ਲੱਗੇ ਨੇ ਤਾਂ ਬਾਬਾ ਸਾਹਿਬ ਡਾਕਟਰ BR AMBADKar ਜੀ ਦੀ ਬਦੌਲਤ ਲੱਗੇ ਨੇ। ਤੋ ਇਸ ਕਰਕੇ ਐਜੂਕੇਸ਼ਨ ਜੋ ਹੈ ਉਹ ਬਹੁਤ ਹੀ ਜ਼ਰੂਰੀ ਹੈ ਕਿ ਅਸੀਂ ਕੱਪੜੇ ਬੇਸ਼ੱਕ ਮਾੜੇ ਪਹਿਨ ਲਈਏ, ਇੱਕ ਡੰਗ ਦੀ ਬੇਸ਼ੱਕ ਰੋਟੀ ਘੱਟ ਖਾ ਲਈਏ, ਲੇਕਿਨ ਬੱਚਿਆਂ ਨੂੰ ਪੜ੍ਹਾਉਣਾ ਜਿਹੜਾ ਬਹੁਤ ਹੀ ਜ਼ਰੂਰੀ ਹੈ। ਤੋ ਅੱਜ ਬਹੁਤ ਸਾਰੇ ਬੱਚੇ ਇਸ ਕੰਪੀਟੀਸ਼ਨ ਦੇ ਵਿੱਚ ਪਹੁੰਚੇ ਨੇ ਔਰ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਂ-ਬਾਪ ਦਾ ਵੀ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਬੱਚੇ ਜਦੋਂ ਤਿਆਰ ਹੋ ਕੇ ਸਕੂਲ ਨੂੰ ਜਾਂਦੇ ਨੇ ਤੇ ਉਹਨਾਂ ਦੇ ਮਾਤਾ ਜੀ ਸਵੇਰੇ ਉੱਠ ਕੇ ਉਹਨਾਂ ਨੂੰ ਤਿਆਰ ਕਰਦੇ ਨੇ, ਨਾਸ਼ਤਾ ਤਿਆਰ ਕਰਕੇ ਦਿੰਦੇ ਨੇ, ਉਹਨਾਂ ਦੀ ਵਰਦੀ ਪ੍ਰੈਸ ਕਰਦੇ ਨੇ, ਉਹਨਾਂ ਦਾ ਪਾਣੀ ਧਾਣੀ ਸਾਰਾ ਪ੍ਰਬੰਧ ਕਰਕੇ ਉਹਨਾਂ ਨੂੰ ਸਕੂਲ ਭੇਜਦੇ ਨੇ।
ਤੇ ਪਿਤਾ ਉਹਨਾਂ ਦੇ ਜੋ ਬਾਹਰੋਂ ਕਮਾਈ ਕਰਕੇ ਲਿਆ ਕੇ ਆਪਣੇ ਬੱਚਿਆਂ ਨੂੰ ਮੂੰਹ 'ਚ ਚੋਗਾ ਪਾਉਂਦੇ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਦਾ, ਕਿਤਾਬਾਂ ਦਾ ਸਾਰਾ ਖਰਚਾ ਪੇਰੈਂਟਸ ਵੱਲੋਂ ਦਿੱਤਾ ਜਾਂਦਾ ਹੈ। ਤਾਂ ਕਈ ਮਾਂ-ਬਾਪ ਐਸੇ ਵੀ ਨੇ ਜਿਹੜੇ ਕਿ ਬਹੁਤ ਹੀ ਗਰੀਬੀ ਰੇਖਾ ਦੇ ਵਿੱਚ ਰਹਿੰਦੇ ਨੇ। ਕਈ ਮੇਰੀਆਂ ਭੈਣਾਂ ਐਸੀਆਂ ਵੀ ਨੇ ਜੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਬਰਤਨ ਸਾਫ਼ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦੇ ਨੇ। ਤੇ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਸਾਡੇ ਮਾਂ-ਬਾਪ ਕਿਸ ਤਰ੍ਹਾਂ ਸਾਨੂੰ ਮੁਸ਼ਕਲਾਵਾਂ ਦੇ ਨਾਲ ਪੜ੍ਹਾਉਣ ਦਾ ਕੰਮ ਕਰਦੇ ਨੇ। ਕਈ ਪੇਰੈਂਟਸ ਆਪਣੀਆਂ ਮਹੀਨੇ ਦੀਆਂ ਦਵਾਈਆਂ ਰੋਕ ਕੇ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਪੈਨਸਲਾਂ ਔਰ ਉਹਨਾਂ ਦੀ ਯੂਨੀਫਾਰਮ ਦਾ ਜਿਹੜਾ ਪ੍ਰਬੰਧ ਕਰਕੇ ਦਿੰਦੇ ਨੇ, ਲੇਕਿਨ ਆਪ ਉਹ ਤਸੀਹੇ ਝੱਲ ਲੈਂਦੇ ਨੇ ਕਿ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਮਾਂ-ਬਾਪ ਕਰਦੇ ਨੇ। ਤੇ ਅੱਜ ਇਹ ਬੱਚੇ ਐਸੇ ਨੇ ਜਿਹੜੇ ਕਿ ਪੜ੍ਹ ਲਿਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੱਜ, ਵਕੀਲ, ਡਾਕਟਰ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਦੀ ਸੀਟ ਤੇ ਵੀ ਜਾ ਸਕਦੇ ਆ। ਇਹ ਬੱਚਿਆਂ ਦਾ ਭਵਿੱਖ ਜਿਹੜਾ ਹੈਗਾ, ਇਹ ਉਜਵਲ ਬਣਾਉਣ ਵਾਸਤੇ ਅੱਜ ਦਾ ਜੋ ਪ੍ਰੋਗਰਾਮ ਇਹ ਯੋਗਤਾ ਵਾਲਾ ਕੀਤਾ ਗਿਆ ਸਿੱਖਿਆ ਨੂੰ ਲੈ ਕੇ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਸਾਡੀ ਮਾਤਾ ਖਾਲਸਾ ਸੁਸਾਇਟੀ ਵੱਲੋਂ, ਮੇਰੀਆਂ ਭੈਣਾਂ ਵੱਲੋਂ ਔਰ ਗੁਰੂ ਘਰ ਦੀ ਸਮੁੱਚੀ ਕਮੇਟੀ ਵੱਲੋਂ ਜੋ ਇਹ ਪ੍ਰੋਗਰਾਮ ਕਰਵਾਇਆ ਗਿਆ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਧੰਨਵਾਦ ਕਰਦਾ ਹਾਂ, ਵਧਾਈ ਵੀ ਦਿੰਦਾ ਹਾਂ। ਮੇਰੇ ਨਾਲ ਜ਼ਿਲ੍ਹੇ ਦੇ ਜਨਰਲ ਸੈਕਟਰੀ ਮਾਨਯੋਗ ਸੁਰੇਸ਼ ਕੁਮਾਰ ਸੋਨੂ ਜੀ ਔਰ ਸਾਡੇ ਮੀਡੀਆ ਇੰਚਾਰਜ ਬਿੱਟੂ ਸ਼ੇਰਪੁਰੀਆ ਵੀ ਪਹੁੰਚੇ ਨੇ ਔਰ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਸੇਵਾ ਸੁਸਾਇਟੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਜੋ ਇਹ ਬੱਚਿਆਂ ਵਾਸਤੇ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਪਰਮਾਤਮਾ ਰਵਿਦਾਸ ਮਹਾਰਾਜ ਜੀ ਕਿਰਪਾ ਕਰਨ, ਇਹ ਅੱਗੋਂ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਧੰਨ ਗੁਰਦੇਵ, ਜੈ।
ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰ ਰਹੇ ਹੋ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜਾਂ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜਾਂ ਸੁਸਾਇਟੀ ਨੂੰ ਲੈ ਕੇ ਕੋਈ ਅੱਛਾ ਕੰਮ ਕਰ ਰਹੇ ਹੋ, ਤੇ ਤੁਸੀਂ ਨੀਚੇ ਦਿੱਤੇ ਨੰਬਰਾਂ ਦੇ ਉੱਪਰ ਡਾਇਲ ਕਰੋ ਔਰ ਸਾਡੀ ਟੀਮ ਖੁਦ ਜਾਏਗੀ ਔਰ ਪੂਰੇ ਫੰਕਸ਼ਨ ਨੂੰ ਰਿਕਾਰਡ ਕਰੇਗੀ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਜੈ ਗੁਰਦੇਵ, ਧੰਨ ਗੁਰਦੇਵ।